ਫਰੈਂਡਸ, ਅੱਜ ਦਾ ਲੈਕਚਰ ਬਹੁਤ ਜ਼ਿਆਦਾ ਮੋਸਟ ਇੰਪੋਰਟੈਂਟ ਲੈਕਚਰ ਆ। ਜਿਹੜੇ ਲੋਕ ਇੰਸਟਾਗ੍ਰਾਮ ਤੇ ਬੈਠ ਕੇ, ਫੇਸਬੁੱਕ ਤੇ ਬੈਠ ਕੇ, YouTube ਤੇ ਬੈਠ ਕੇ ਲੋਕ ਗੱਲਾਂ ਕਰਦੇ ਆ, ਸੈਕਸ ਵਧਾਉਣ ਵਾਲੇ ਕੈਪਸੂਲ ਖਾ ਲਓ, ਲਿਵਰ ਟੌਨਿਕ ਖਾ ਲਓ, ਸੋਨਾ ਭਸਮ ਖਾ ਲਓ, ਚਾਂਦੀ ਭਸਮ ਖਾ ਲਓ, ਹਾਰਟ ਟੌਨਿਕ ਪੀ ਲਓ, ਜਾਂ ਕੋਈ ਵੀ ਅਜਿਹਾ ਟੌਨਿਕ ਦੀ ਗੱਲ ਕਰਦੇ ਜਿਹੜੇ ਕਹਿੰਦੇ ਵੀ ਤੁਹਾਨੂੰ ਇਹ ਬਿਮਾਰੀ ਤੋਂ ਬਚਾ ਕੇ ਰੱਖੂਗਾ, ਇਹਨਾਂ ਕੋਲੋਂ ਪਲੀਜ਼ ਬਚ ਕੇ ਰਹੋ, ਕਿਉਂਕਿ ਇਹ ਜ਼ਹਿਰੀਲੇ ਨਾਗ ਆ, ਤੁਹਾਨੂੰ ਡੰਗ ਲੈਣਗੇ। ਕਦੇ ਤੁਸੀਂ ਸਰਕਾਰੀ ਹਸਪਤਾਲਾਂ ਵਿੱਚ ਜਾ ਕੇ ਜਾਂ ਹਸਪਤਾਲਾਂ ਵਿੱਚ ਜਾ ਕੇ ਦੇਖੋ, ਡਾਕਟਰਾਂ ਕੋਲ ਮਰੀਜ਼ਾਂ ਦੀ ਲਾਈਨਾਂ ਲੱਗੀਆਂ ਪਈਆਂ ਵਾ। ਪੰਜਾਹ ਪਰਸੈਂਟ ਮਰੀਜ਼ ਇਹੋ ਜਿਹੇ ਆ ਜਿਹੜੇ ਕਿ ਇਹਨਾਂ ਦੇ ਬਰਬਾਦ ਕੀਤੇ ਹੋਏ ਆ। ਕਿਸੇ ਦੀ ਕਿਡਨੀ ਖਰਾਬ ਆ, ਕਿਸੇ ਦਾ ਲਿਵਰ ਖਰਾਬ ਆ, ਕਿਸੇ ਦੇ ਹਾਰਟ ਨੂੰ ਸਮੱਸਿਆ ਆ ਚੁੱਕੀ ਆ। ਕਿੰਨੀ ਵਾਰ ਕਿਹਾ ਵੀ ਟੋਟਕੇ ਬਾਜੀ ਨਹੀਂ ਕੰਮ ਕਰਦੀ, ਤੇ ਜੋ ਲੋ ਜਿਹੜੇ ਇਹ ਲੋਕ ਕੀ ਕਰਦੇ ਆ, ਹੋਮੋਪੈਥੀ ਦੇ ਆਯੁਰਵੇਦ ਨੂੰ ਬਦਨਾਮ ਕਰ ਰਹੇ ਆ। ਇਹ ਆਪ ਤੋਂ ਦਵਾਈਆਂ ਖਾਂਦੇ ਨਹੀਂ ਗੇ, ਲੋਕਾਂ ਨੂੰ ਖਵਾ ਰਹੇ ਆ। ਦੁਨੀਆ ਦੇ ਬਹੁਤ ਡਾਕਟਰ ਅਜਿਹੇ ਡਾਕਟਰ ਆ ਜਿਹੜੇ ਆਪਦੀ ਦਵਾਈ ਨਹੀਂ ਖਾਂਦੇ, ਕਿਸੇ ਹੋਰ ਡਾਕਟਰ ਦੀ ਦਵਾਈ ਲੈ ਕੇ ਖਾ ਕੇ ਠੀਕ ਹੁੰਦੇ ਆ। ਇਹ ਟੋਟਕੇ ਬਾਜ਼ ਡਾਕਟਰ ਕੀ ਕਰਦੇ ਆ, ਗ੍ਰੰਥ 'ਚ ਨੁਕਤੇ ਕੱਢ ਕੱਢ ਨੁਕਤੇ ਵੰਡੀ ਜਾਂਦੇ ਆ। ਇਹ ਨੁਕਤਾ ਖਾ ਲਓ, ਅੱਜ ਨੁਕਤਾ ਹੋਰ ਆ, ਕੱਲ੍ਹ ਨੂੰ ਕੋਈ ਨੁਕਤਾ ਹੋਰ ਆ। ਜਿਵੇਂ ਸੈਕਸ ਦਾ ਨੁਕਤਾ ਅੱਜ ਕੁਝ ਹੋਰ ਆ, ਕੱਲ੍ਹ ਨੂੰ ਕੁਝ ਨੁਕਤਾ ਹੋਰ ਆ। ਜਦੋਂ ਇਹਨਾਂ ਨੂੰ ਖੁਦ ਨਹੀਂ ਇੱਕ ਨੁਕਤੇ 'ਤੇ ਯਕੀਨ, ਇਹ ਤਰ੍ਹਾਂ ਤਰ੍ਹਾਂ ਦੇ ਨੁਕਤੇ ਦੱਸੀ ਜਾਂਦੇ ਆ। ਸੋ ਕਿ ਨਾ ਇਹ ਕਿਸੇ ਦਾ ਵਾਤ ਵੇਖਦੇ ਆ, ਨਾ ਕਿਸੇ ਦਾ ਪਿੱਤ ਵੇਖਦੇ ਆ, ਨਾ ਕਿਸੇ ਦਾ ਕਫ ਦੇਖਦੇ ਆ, ਕਿਹੋ ਜਿਹਾ ਮਰੀਜ਼ ਕਿਸ ਤਰ੍ਹਾਂ ਦਾ, ਪਿੱਤ ਦਾ ਮਰੀਜ਼ ਕਿਸ ਤਰ੍ਹਾਂ ਦਾ, ਕਫ ਦਾ ਕਿਹੋ ਜਿਹਾ ਮਰੀਜ਼ ਆ, ਅਤੇ ਵਾਤ ਪਿੱਤ ਕਫ, ਹਾਂ, ਵਾਤ ਦਾ ਮਰੀਜ਼ ਕਿਹੋ ਜਿਹਾ ਵਾ। ਨਾ ਸੋਰਾ ਵੇਖਦੇ ਆ, ਨਾ ਸਾਈਕੋਸਿਸ ਦੇਖਦੇ ਆ, ਨਾ ਸਿਫਿਲਿਸ ਦਾ ਪਤਾ, ਨਾ ਟਿਊਬਰਕਲੋਸਿਸ ਦਾ ਪਤਾ ਵਾ ਵੀ ਕੀ ਹਿਸਟਰੀ ਆ ਮਰੀਜ਼ ਦੀ। ਬਸ ਇਹ ਹੋਮੋਪੈਥਿਕ ਦਵਾਈ ਖਾ ਲਓ, ਨਹੀਂ ਨਹੀਂ ਇਹ ਟੋਟਕ ਆਯੁਰਵੈਦਿਕ ਨੁਕਤਾ ਖਾ ਲਓ, ਨਹੀਂ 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 ਇਹ ਟੌਨਿਕ ਪੀ ਲਓ। ਇਹਨਾਂ ਕੋਲੋਂ ਪਲੀਜ਼ ਬਚ ਕੇ ਰਹੋ। ਜਿੰਨਾ ਤੱਕ ਬਿਮਾਰੀ ਦਾ ਮੂਲ ਕਾਰਨ ਦਾ ਨਹੀਂ ਪਤਾ ਲੱਗਦਾ, ਓਨਾ ਤੱਕ ਅੱਖਾਂ ਮੀਚ ਕੇ ਕੋਈ ਦਵਾਈ ਨਾ ਖਾਓ। ਇਹ ਦਵਾਈ ਨਹੀਂ, ਤੁਸੀਂ ਜ਼ਹਿਰ ਪੀ ਰਹੇ ਹੋ। ਕੀ ਪਤਾ ਦਵਾਈ ਦਾ ਅੰਦਰ ਜਾ ਕੇ ਸਰੀਰ 'ਚ ਕੀ ਐਕਸ਼ਨ ਹੋਣਾ। ਕਈ ਵਾਰ ਰੋਗ ਵਿਰਸੇ 'ਚੋਂ ਮਿਲਦਾ ਵਾ, ਮਾਂ ਪਿਓ ਤੋਂ ਮਿਲਦਾ ਵਾ, ਜੈਨੇਟਿਕ ਹੁੰਦਾ ਵਾ, ਉਸਦਾ ਇਲਾਜ ਵੱਖਰਾ ਹੁੰਦਾ ਵਾ। ਕਈ ਮਰੀਜ਼ ਗਰਮੀ ਮੰਨਦਾ ਵਾ, ਕਈ ਠੰਡ ਮੰਨਦਾ ਵਾ, ਕੋਈ ਮਿਕਸਡ ਟੈਂਪਰੇਚਰ ਦਾ ਹੁੰਦਾ ਵਾ। ਇਸ ਵਿੱਚ ਕਿਸੇ ਦਾ ਕੱਦ ਲੰਮਾ ਹੁੰਦਾ, ਕਿਸੇ ਦਾ ਕੱਦ ਛੋਟਾ ਹੁੰਦਾ, ਕੋਈ ਮੋਟਾ ਹੁੰਦਾ, ਕੋਈ ਪਤਲਾ ਹੁੰਦਾ। ਕਈ ਖੁੱਲ੍ਹੀ ਹਵਾ 'ਚ ਆਰਾਮ ਮੰਨਦੇ ਆ, ਕਈ ਬੰਦ ਕਮਰੇ 'ਚ ਠੀਕ ਹੁੰਦੇ ਆ। ਕਈ ਗੁੱਸੇ ਵਾਲੇ ਹੁੰਦੇ ਆ, ਕੋਈ ਸ਼ਾਂਤ ਸੁਭਾਅ ਦੇ ਹੁੰਦੇ ਆ, ਕੋਈ ਹੰਕਾਰੀ ਹੁੰਦੇ ਆ। ਕਈ ਮਿੱਠਾ ਖਾਣਾ ਪਸੰਦ ਕਰਦੇ ਆ, ਕਈ ਨਮਕ ਖਾਣਾ ਪਸੰਦ ਕਰਦੇ ਆ। ਕਈ ਨੂੰ ਤਕਲੀਫ ਸ਼ਾਮ ਨੂੰ ਵੱਧਦੀ ਆ, ਰਾਤ ਨੂੰ ਵੱਧਦੀ ਆ, ਸੁਬਾਹ ਨੂੰ ਵੱਧਦੀ ਆ। ਸਰੀਰ ਦੀ ਆਦਤ ਹਰ ਇੱਕ ਦੀ ਵੱਖੋ ਵੱਖਰੀ ਹੁੰਦੀ ਆ, ਕੋਈ ਮੋਟਾ ਹੁੰਦਾ, ਕੋਈ ਪਤਲਾ ਹੁੰਦਾ। ਤੁਸੀਂ ਇੱਕ ਦਵਾਈ ਨਾਲ ਕਿਵੇਂ ਠੀਕ ਕਰ ਸਕਦੇ ਹੋ? ਕਈ ਨਮਕ ਜ਼ਿਆਦਾ ਖਾਂਦੇ ਆ, ਕਈ ਮਿੱਠਾ ਜ਼ਿਆਦਾ ਬਹੁਤ ਜ਼ਿਆਦਾ ਖਾਂਦੇ ਆ। ਪਲੀਜ਼ ਇਹਨਾਂ ਤੋਂ ਬਚ ਕੇ ਰਹੋ। ਹਰ ਇੱਕ ਇਨਸਾਨ ਦੀ ਹਿਸਟਰੀ ਅੱਡੋ ਅੱਡ ਹੁੰਦੀ ਆ। ਵਾਤ ਦਾ ਰੋਗੀ ਹੋਰ ਹੁੰਦਾ, ਕਫ ਦਾ ਰੋਗੀ ਹੋਰ ਹੁੰਦਾ, ਪਿੱਤ ਦਾ ਰੋਗੀ ਹੋਰ ਹੁੰਦਾ। ਹੋਮੋਪੈਥੀ ਵਿੱਚ ਸੋਰੇ ਵਾਲਾ ਮਰੀਜ਼ ਅੱਡ ਹੁੰਦਾ, ਸਾਈਕੋਸਿਸ ਵਾਲਾ ਮਰੀਜ਼ ਅੱਡ ਹੁੰਦਾ, ਸਿਫਿਲਿਸ ਵਾਲਾ ਮਰੀਜ਼ ਅੱਡ ਹੁੰਦਾ, ਟਿਊਬਰਕਲੋਸਿਸ ਵਾਲਾ ਮਰੀਜ਼ ਅੱਡ ਹੁੰਦਾ ਵਾ। ਜਿੰਨੇ ਤੱਕ ਬਿਮਾਰੀ ਦੇ ਮੂਲ ਕਾਰਨ ਦਾ ਨਹੀਂ ਪਤਾ ਲੱਗਦਾ, ਓਨਾ ਤੱਕ ਇਹ ਟੋਟਕੇ ਨਾ ਵਰਤੋ। ਇਹ ਟੋਟਕੇ ਤੁਹਾਨੂੰ ਬਰਬਾਦ ਕਰ ਦੇਣਗੇ। ਹਸਪਤਾਲਾਂ ਵਿੱਚ ਬਹੁਤ ਲੋਕ ਬਰਬਾਦ ਹੋਏ ਬੈਠੇ ਆ, ਸੋ ਪਲੀਜ਼ ਬਚ ਕੇ ਰਹੋ। ਪ੍ਰੋਪਰ ਡਾਕਟਰ ਨਾਲ ਡਾਇਗਨੋਸਿਸ ਕਰੋ, ਫਿਰ ਜਾ ਕੇ ਇੱਕ ਪ੍ਰੋਪਰ ਟਰੀਟਮੈਂਟ ਲਓ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੇ ਟੋਟਕਿਆਂ ਤੋਂ ਬਚ ਕੇ ਰਹੋ। ਧੰਨਵਾਦ।